ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤੁਸੀਂ ਘਰ ਵੇਖ ਰਹੇ ਹੋ, ਮੈਂ ਇੱਕ ਘਰ ਨਵਾਂ ਬਣਾ ਰਿਹਾ ਆਪਣਾ। ਤੇ ਇਸ ਘਰ ਦੇ ਵਿੱਚ ਇੱਕ ਨਾ ਕਿਸੇ ਨੇ ਹੋਰ ਨੇ ਵੀ ਘਰ ਬਣਾਇਆ ਵਾ। ਤੇ ਮੈਨੂੰ ਅੱਜ ਪਤਾ ਲੱਗਾ ਜੇ, ਘੱਟੋ ਘੱਟ ਨਹੀਂ ਤੇ 8 ਮਹੀਨੇ ਹੋ ਗਏ ਘਰ ਬਣਦਿਆਂ ਨੂੰ। 8 ਮਹੀਨਿਆਂ ਦੇ ਵਿੱਚ ਮੈਨੂੰ ਅੱਜ ਪਤਾ ਲੱਗਾ ਜੇ ਉਹ ਵੀ ਇੱਕ ਮਹਾਂਪੁਰਖ ਸਾਡੇ ਕੋਲ ਇੱਥੇ ਆਏ ਆ, ਜਿਹੜਾ ਇੱਥੇ ਮੇਰੇ ਰਾਜ ਮਿਸਤਰੀ ਦਾ ਕੰਮ ਕਰਦੇ ਆ। ਤੇ ਆਓ ਤੁਸੀਂ ਪਿੱਛੇ ਵੇਖ ਰਹੇ, ਇਹਨਾਂ ਨੇ ਦੱਸਿਆ ਕਿ ਤੁਹਾਡੇ ਘਰ ਦੇ ਵਿੱਚ ਘਰ ਬਣਿਆ। ਤੇ ਮੈਂ ਤੁਹਾਨੂੰ ਘਰ ਦੇ ਦਰਸ਼ਨ ਕਰਾਉਣ ਲੱਗਾ ਵਾਂ। ਅੰਦਰ ਬੱਚੇ ਵੀ ਆ ਤੇ ਜਿਹੜਾ ਇਸ ਘਰ ਦਾ ਮਾਲਕ ਵਾ ਨਾ, ਉਹ ਇੱਥੇ ਉੱਡਦਾ ਫਿਰਦਾ ਵਾ, ਉੱਡਦੀ ਫਿਰਦੀ ਆ ਉਹ। ਤੇ ਕਾਲੇ ਰੰਗ ਦੀ ਚਿੜੀ ਆ ਤੇ ਕਾਲੇ ਰੰਗ ਦੇ ਬੱਚੇ ਆ। ਤੇ ਲਓ ਜੀ ਵੇਖੋ। ਆਹਾ ਆਹਾ ਆਹ, ਤਿੰਨ ਬੱਚੇ ਆ, ਤਿੰਨ ਬੱਚੇ ਛੋਟੀ ਜਿਹੀ ਖੁੱਡ ਦੇ ਵਿੱਚ ਜਾ ਕੇ ਆਪਣਾ ਘਰ ਬਣਾਇਆ, ਆਲ੍ਹਣਾ ਬਣਾਇਆ। ਆਲ੍ਹਣਾ ਬਣਾ ਕੇ ਡਰਨ ਡਏ ਆ ਚਾਨਣ ਤੋਂ। ਤੇ ਮਾਂ ਆਪਣੇ ਬੱਚੇ ਨੂੰ ਕਿੱਥੇ, ਵੇਖੋ ਤੁਸੀਂ, ਕਿੱਥੇ ਲੁਕਾ ਕੇ ਰੱਖਿਆ ਵੇਖੋ। ਤੇ ਪੌੜੀਆਂ ਦੇ ਥੱਲੇ, ਜਿੱਥੇ ਕਿਸੇ ਦੇ ਵੀ ਨਜ਼ਰ ਨਹੀਂ ਪੈਂਦੀ। ਤੇ ਮੇਰੀ ਵੀ ਨਜ਼ਰ ਵੇਖੋ, ਮੈਨੂੰ ਰੋਜ਼ਾਨਾ ਇੱਥੇ ਆਉਂਦੇ ਨੂੰ ਹੋ ਗਿਆ। ਬਾਬਾ ਜੀ ਜਿਨ੍ਹਾਂ ਨੇ ਇਹਨਾਂ ਬੱਚਿਆਂ ਦਾ ਘਰ ਲੱਭਾਉਣ ਦੇ ਵਿੱਚ ਸਾਡੀ ਮਦਦ ਕੀਤੀ ਆ। ਤੇ ਜਿੰਨੀ ਖੁਸ਼ੀ ਮੈਨੂੰ ਅੱਜ ਹੋਈ ਹੈ ਨਾ, ਮੇਰੇ ਖਿਆਲ ਦੇ ਵਿੱਚ ਮੈਨੂੰ ਕਿਸੇ ਦੇ ਘਰ ਦੀ ਵੇਖ ਕੇ ਆਪਣੇ ਘਰ ਦੀ ਇੰਨੀ ਜ਼ਿਆਦਾ ਖੁਸ਼ੀ ਨਹੀਂ ਹੋਈ, ਜਿੰਨੀ ਇਹਨਾਂ ਬੱਚਿਆਂ ਦੀ ਘਰ ਦੀ ਖੁਸ਼ੀ ਵੇਖ ਕੇ ਹੋ ਰਹੀ ਹੈ। ਮੇਰਾ ਫੇਰ ਵੇਖਣ ਨੂੰ ਜੀ ਕਰਦਾ। ਲਓ ਜੀ, ਆਹ ਅੱਖ ਵੇਖਣ ਦੀ ਨਾ। ਹੈਲੋ, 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 ਕਿਆ ਬਾਤ ਹੈ ਜੀ। ਇੱਕ ਦੂਜੇ ਦੇ ਉੱਤੇ ਚੰਬੜੇ ਪਏ ਆ, ਉਹ ਅੱਖ ਵੇਖਣ ਦੀ ਨਾ। ਓ ਵਾਹਿਗੁਰੂ ਮਹਾਰਾਜ, ਤੇਰੇ ਰੰਗ ਨਿਆਰੇ ਨੇ, ਕਿੰਨੇ ਰੰਗ ਨਿਆਰੇ ਨੇ ਤੇਰੇ, ਕਿ ਜਿਹੜਾ ਤੂੰ ਘਰ ਦੇ ਵਿੱਚ ਘਰ ਬਣਾ ਕੇ ਦਿੱਤਾ। ਇੱਥੋਂ ਫਿਰ ਇੱਕ ਪੰਕਤੀ ਸੀ ਕਿ ਕਾਹੇ ਰੇ ਮਨ ਚਿਤਵੇ ਉਦਮ, ਜਾ ਆਹਿਰ ਹਰਿ ਜੀਉ ਪਰਿਆ, ਸੈਲ ਪੱਥਰ ਮੇ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ। ਆਂਹਦਾ ਤੇਰਾ ਰਿਜ਼ਕ, ਤੇਰਾ ਰਹਿਣ ਸਹਿਣ, ਤੈਨੂੰ ਕਿਹਨੇ ਕਿਹਨੇ ਮਿਲਣਾ ਵਾ, ਕਿਹਨੇ ਕਿਹਨੇ ਤੇਰਾ ਆਪਣਾ ਬਣਨਾ ਵਾ ਤੇ ਕਿਹਨੇ ਕਿਹਨੇ ਤੇਰੇ ਪਿੱਠ ਦੇ ਵਿੱਚ ਛੁਰੇ ਮਾਰਨੇ ਆ। ਆਂਹਦੇ ਉਹ ਤੇਰਾ ਪਹਿਲੋਂ ਲਿਖਤਾ, ਤੇਰੇ ਜਨਮ ਲੈਣ ਤੋਂ ਪਹਿਲੋਂ। ਤੇ ਅੱਜ ਜਿਹੜਾ ਇਸ ਘਰ ਦੇ ਵਿੱਚ ਮੈਨੂੰ ਰਹਿ ਕੇ ਖੁਸ਼ੀ ਹੋਣ ਡਈ ਆ ਕਿ ਘਰ ਦੇ ਵਿੱਚ ਘਰ ਬਣਿਆ। ਛੋਟੀ ਜਿਹੀ ਮੋਰੀ ਆ ਇਸ ਕੰਧ ਦੇ ਵਿੱਚ ਪੌੜੀਆਂ ਦੇ ਥੱਲੇ, ਤੇ ਵੇਖੋ ਤੁਸੀਂ ਕਿ ਕਿਹੜੇ ਤਰੀਕੇ ਨਾਲ ਘਰ ਬਣਾਇਆ ਉਹਨਾਂ ਨੇ। ਤੇ ਹੁਣ ਇਸ ਕੰਧ ਨੂੰ ਪਲਸਤਰ ਨਹੀਂ ਕਰਾਇਆ ਜਾਏਗਾ ਜਿੰਨਾ ਚਿਰ ਤੱਕ ਇਹ ਬੱਚੇ ਉੱਡ ਨਹੀਂ ਜਾਂਦੇ। ਸ਼ਾਇਦ ਇਹਨਾਂ ਦਾ ਘਰ ਸਾਡੇ ਨਾਲ ਹੀ ਹੋਵੇ, ਸਾਡੇ ਤੋਂ ਪਹਿਲੋਂ ਇਹਨਾਂ ਦੀ ਵਸੋਂ ਇਸ ਘਰ ਦੇ ਵਿੱਚ ਹੋ ਗਈ ਆ। ਅਸੀਂ ਬਾਅਦ ਵਿੱਚ ਆਉਣਾ ਤੇ ਪਹਿਲੋਂ ਇਹ ਆ ਗਏ ਆ, ਦਰਵੇਸ਼ ਨੇ। ਤੇ ਗੁਰੂ ਸਾਹਿਬ ਨੇ ਆਪ ਭੇਜੇ ਨੇ, ਕਿਉਂਕਿ ਗੁਰੂ ਹਰ ਇੱਕ, ਪ੍ਰਮਾਤਮਾ ਹਰ ਇੱਕ ਦੇ ਵਿੱਚ ਵਸਦਾ। ਤੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਆ। ਪਰਮਾਤਮਾ ਆਪ ਇਸ ਘਰ ਦੇ ਵਿੱਚ ਆਇਆ, ਇਸ ਰੂਪ ਦੇ ਵਿੱਚ ਆਇਆ, ਜੀਵ ਦੇ ਰੂਪ ਦੇ ਵਿੱਚ ਆਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ایتھے گھر دا مالک آ گیا وا۔
دو نیں۔
دو نیں؟
ہاں، دو نیں۔
چڑا چڑی اے نا۔ آہا ہا ہا، آہا، آ جے۔ تہاڈے سامنے اڈ کے آ جے۔ آ جے گھر دی مالکن۔ اپنے بچیاں نوں ویکھن، سیم سیم ٹو سیم شکل آ۔ اپنا گھر لبھدی۔ آ گئی آ جی، تھوڑے جیہے راہ تے آ گئی آ۔ ہن بس اگلے پاسے جانا ایہناں نے۔ اوہ چل گئی جی، اوہ تھلے بہہ گئی آ۔ آواز کر رہی اے، آواز میرے خیال تے تہانوں سنائی، دو دو آ۔ آہا ہا، ایہہ کوئی خطرہ نہیں آ، خطرے دی گھنٹی دسن ڈئے۔ اینی سوہنی ویڈیو میرے خیال دے وچ اج تک نہیں بنی ہونی ساڈی۔ ہن میں ویہنا واں کہ جے اوہ اوتھے ہیگی اے تے۔ ہاں۔ شاید ایتھے ہووے فیر۔ اوہ بولن ڈئے آ نا، اوہ چوگا لے کے آوے، چوگا لے کے آوے۔ تے چوگے والے اندر بیٹھے آ۔ کیا بات ہے، کیا بات ہے جی۔